ਜ਼ਰੂਰ ਵੇਖਿਓ ਵੀ ਯਾਰ ਜੇ ਵਾਕਈ ਇਹਦਾ ਨਾਂ ਦਾ ਧੌਲਾ ਪੈ ਜੇ ਤਾਂ ਸੱਚਾਈ ਨਹੀਂ ਸਾਹਮਣੇ ਹੋ ਸਕਦੀ, ਬਚਾ ਨਹੀਂ ਜਾ ਸਕਦਾ। ਜੇ ਤੁਸੀਂ ਸਹਿਮਤ ਆ ਤਾਂ ਹੱਥ ਖੜ੍ਹਾ ਕਰਕੇ ਇੱਕ ਵਾਰੀ ਸਾਡੇ ਨਾਲ ਦੱਸੋ ਇਸ ਗੱਲ ਦੀ ਵੀ ਤੁਹਾਡੇ ਜਵਾਨੋ ਗੱਲ ਸਹੀ ਹੈ ਤੇ ਇਹਦੀ ਪ੍ਰੋੜਤਾ ਕਰਦੇ ਆ। ਆਹ ਜ਼ਰੂਰ ਵਿਖਾਇਓ ਜੀ ਸਾਰੇ। ਬਹੁਤ ਬਹੁਤ ਧੰਨਵਾਦ। ਜਦੋਂ ਤੁਹਾਡੇ ਵਰਗੇ ਬਜ਼ੁਰਗ ਵੀਰ ਸਾਨੂੰ ਸਾਥ ਦਿੰਦੇ ਆ ਨਾ, ਤਾਂ ਉਦੋਂ ਲੱਗਦਾ ਵੀ ਅਸੀਂ ਕਿਸੇ ਗਲਤ ਕੰਮ 'ਚ ਨਹੀਂ ਪਏ। ਕਿਉਂਕਿ ਜੇ ਸਿਆਣਪਾਂ ਕੰਮ ਕਰਦੀਆਂ ਹੁੰਦੀਆਂ ਤਾਂ ਉਦੋਂ ਪਹਿਲਾਂ ਟੀਕੇ ਬੰਦ ਹੋ ਜਾਂਦੇ। ਬਹੁਤ ਲੋਕਾਂ ਨੇ ਸਿਆਣਪਾਂ ਵਰਤ ਲਈਆਂ, ਬੜਾ ਧੱਕਾ ਵਰਤ ਲਿਆ। ਮੈਂ ਕਹਿੰਦਾ ਨੀਵੇਂ ਥਾਂ ਬਹਿ ਜਾਊ ਜੇ ਇਹਨੂੰ ਕੋਈ ਘੱਟ ਕਰ ਸਕਿਆ ਹੋਇਆ। ਤੁਸੀਂ ਦੱਸੋ, ਘਟਿਆ ਚਿੱਟਾ? ਨਹੀਂ ਘਟਿਆ ਨਾ? ਤਾਂ ਫਿਰ ਇੱਕ ਵਾਰ ਸਾਡੇ ਵਰਗੇ ਕਮਲਿਆਂ ਦੀ ਗੱਲ ਹੀ ਮੰਨ ਲਓ। ਹੋ ਸਕਦਾ ਇੱਕ ਸਾਲ ਟ੍ਰਾਇਲ ਦੇ ਦਿਓ, ਜੇ ਤੁਹਾਨੂੰ ਆਹ ਲੁੱਟਾਂ ਖੋਹਾਂ ਮਰਨ ਵਾਲੇ ਪੁੱਤ 80% ਨਾ ਬਚ ਜਾਣ, ਤਾਂ ਅਸੀਂ ਦੁਬਾਰਾ ਚੌਂਕ 'ਚ ਖੜ੍ਹ ਕੇ ਤੁਹਾਡੇ ਜੋ ਸਜ਼ਾ ਦਓਗੇ ਲੈਣ ਨੂੰ ਮਨਜ਼ੂਰ ਹੈ। ਤੇ ਬੜੇ ਧੰਨਵਾਦ। ਇਸ ਤਰ੍ਹਾਂ ਪਿੰਡਾਂ 'ਚ ਮੈਂ ਬੇਨਤੀ ਕਰੂੰਗਾ, ਜਿਵੇਂ ਭਗਤਸਰ ਦੇ ਸਾਡੇ ਵੀਰਾਂ ਨੇ ਸਾਨੂੰ ਸੱਦਿਆ, ਆਂਢ ਗੁਆਂਢ ਦੇ ਪਿੰਡਾਂ ਵਾਲੇ ਸੱਦਿਆ ਕਰੋ। ਹਰ ਐਤਵਾਰ ਅਸੀਂ ਕਮੇਟੀਆਂ ਬਣਾ ਰਹੇ ਹਾਂ। ਅੱਜ ਬਹੁਤ ਵੱਡਾ ਆਪਣਾ ਸੰਗਠਨ ਹੋ ਗਿਆ। ਕੱਲਾ ਕੱਲਾ ਨਾ ਕੋਈ ਬੀਜੋ। ਇੱਕ ਵਾਰੀ ਕਿਸੇ ਨੇ ਵੀਰ ਨੇ ਬੀਜੀ, ਉਹ ਕਹਿੰਦਾ ਪੁਲਿਸ ਲੈ ਗਈ। ਮੈਂ ਕਿਹਾ ਬਾਈ ਜੀ, ਪਹਿਲਾਂ ਜਥੇਬੰਦੀ ਤਿਆਰ ਕਰ ਲਓ, ਕੋਈ ਲੱਖ ਬੰਦਾ ਇਕੱਠਾ ਨਿਕਲ ਕੇ ਬੀਜੇ ਨਾ, ਤਾਂ ਫਿਰ ਇਹ ਕਾਨੂੰਨ ਬਣ ਜਾਣਾ। ਕੱਲੇ ਕੱਲੇ ਤੋਂ ਜ਼ੋਰ ਬਹੁਤ ਲੱਗ ਜਾਣਾ ਸਾਨੂੰ ਛਡਾਉਣ ਤੇ, ਤੇ ਹਜੇ ਆਪਾਂ ਇਕੱਠੇ ਨਹੀਂ ਹੋਣੇ ਹੋਏ। ਬੜਾ ਧੰਨਵਾਦ ਭਰਾਵਾਂ ਦਾ ਜਿਨ੍ਹਾਂ ਨੇ ਅੱਜ ਬਹੁਤ ਵਧੀਆ ਗਿਣਤੀ 'ਚ, ਕਿਉਂਕਿ ਅੱਗੇ ਲੋਕ ਅੱਗੇ ਨਹੀਂ ਹੁੰਦੇ ਸੀ, ਪਰ ਹੁਣ ਸਿਆਣੇ ਬਿਆਣੇ ਲੋਕ ਭਰਾ ਸਾਡੇ ਜਿਨ੍ਹਾਂ ਨੂੰ ਸਮਝ ਹੈ ਦੁਨੀਆ ਦੇ, ਉਹ ਸਾਰੇ ਖੁੱਲ੍ਹ ਕੇ ਸਾਹਮਣੇ ਆਉਣ ਲੱਗੇ ਤੇ ਜਿਹੜੇ ਵਿਚਾਰੇ ਖਾਂਦੇ ਆ, ਹੁਣ ਉਹ ਵੀ ਸਾਹਮਣੇ ਆ ਜਾਇਆ ਕਰਨਗੇ। ਅਗਲਾ ਕਹਿੰਦਾ ਸਾਨੂੰ ਕੋਈ ਮਾੜਾ ਨਹੀਂ ਕਹਿੰਦਾ। ਅਸਲ ਦੇ ਵਿੱਚ ਬੇਨਤੀ ਆਹੀ ਕਰਨ ਆਏ ਆ, ਜੇ ਮਨਜ਼ੂਰ।